ਮਿਸ਼ਰਾ, ਇਸ ਵੇਲੇ ਵੱਡੀ ਖਬਰ ਦੱਸ ਰਿਹਾ ਹੈ, Congress ਨੇ ਇੱਕ ਹੋਰ ਲਿਸਟ ਜਿਹੜੀ ਹੈ ਆਪਣੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ, Congress ਨੇ ਪੰਜਾਬ ਦੇ ਵਿੱਚ ਦੋ ਹੋਰ ਉਮੀਦਵਾਰਾਂ ਦਾ ਨਾਮ ਜਿਹੜਾ ਹੈ ਐਲਾਨ ਕੀਤਾ, ਇੱਕ ਹੋਰ ਲਿਸਟ ਜਾਰੀ ਕੀਤੀ ਹੈ ਜਿਸ ਦੇ ਵਿੱਚ ਗੁਰਦਾਸਪੁਰ ਤੇ ਫਰੀਦਕੋਟ ਤੋਂ ਦੋ ਉਮੀਦਵਾਰ ਐਲਾਨੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਫਰੀਦਕੋਟ ਤੋਂ Muhammad Sadiq ਦੀ ਜਿਹੜੀ ਹੈ ਟਿਕਟ ਕੱਟ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਤੇ ਫਰੀਦਕੋਟ ਤੋਂ ਦੋ ਉਮੀਦਵਾਰ ਜਿਹੜੇ ਨੇ ਐਲਾਨੇ ਨੇ। ਗੁਰਦਾਸਪੁਰ ਤੋਂ ਯਾਮਨੀ ਗੋਮਰ ਤੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੂਕੀ ਨੂੰ ਜਿਹੜੀ ਹੈ ਉਮੀਦਵਾਰ ਵਜੋਂ Congress ਨੇ ਐਲਾਨਿਆ। ਦੋ ਸੀਟਾਂ ਤੇ ਪੰਜਾਬ ਦੇ ਵਿੱਚ Congress ਨੇ ਜਿਹੜੇ ਲਿਸਟ ਜਾਰੀ ਕੀਤੀ ਹੈ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Congress ਵੱਲੋਂ ਇੱਕ ਹੋਰ ਲਿਸਟ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ Congress ਨੇ ਦੋ ਉਮੀਦਵਾਰਾਂ ਦਾ ਜਿਹੜਾ ਇਹ ਐਲਾਨ ਕੀਤਾ, ਜਿਸ ਤੋਂ ਗੁਰਦਾਸਪੁਰ ਤੇ ਫਰੀਦਕੋਟ ਤੋਂ ਦੋ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਤੇ Muhammad Sadiq ਜਿਹੜੇ ਫਰੀਦਕੋਟ ਤੋਂ ਮੌਜੂਦਾ ਐਮਪੀ ਨੇ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ। ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਵਿਨੀਤ ਜੁੜ ਚੁੱਕੇ ਨੇ। ਜੀ ਵਿਨੀਤ, ਜਿਹੜਾ Congress ਦੇ Congress ਨੇ ਪੰਜਾਬ ਦੇ ਵਿੱਚ ਦੋ ਹੋਰ ਉਮੀਦਵਾਰਾਂ ਦਾ ਐਲਾਨ ਕੀਤਾ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ Congress ਦੀ ਤਰਫੋਂ ਦੋ ਸੀਟਾਂ ਤੇ ਅਨਾਉਂਸਮੈਂਟ ਕੀਤੀ ਗਈ ਔਰ ਜਿਹੜੀਆਂ ਦੋ ਸੀਟਾਂ ਅਨਾਉਂਸ ਹੋਈਆਂ ਨੇ, ਉਸ ਦੇ ਵਿੱਚ ਜਿਸ ਢੰਗ ਦੇ ਨਾਲ ਦੋਨੋਂ ਚਿਹਰੇ ਜਿਹੜੇ ਦੇਖੇ ਗਏ ਨੇ, ਹੁਸ਼ਿਆਰਪੁਰ ਸੀਟ ਦੀ ਗੱਲ ਕਰੀਏ, ਯਾਮਿਨੀ ਗਰੋਵਰ ਦਾ ਨਾਂ ਸਾਹਮਣੇ ਆਇਆ ਔਰ ਦੂਜੀ ਜਿਹੜੀ ਫਰੀਦਕੋਟ ਦੀ ਸੀਟ ਹੈ, ਉੱਥੇ ਅਮਰਜੀਤ ਕੌਰ ਸਾਹੂਕੇ ਨੂੰ ਟਿਕਟ ਦਿੱਤਾ ਗਿਆ। ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਸ ਢੰਗ ਦੇ ਨਾਲ ਇੱਕ ਸਿਟਿੰਗ ਐਮਪੀ ਦੀ ਵੀ ਗੱਲ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਮਿਲ ਸਕਦੀ ਹੈ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਆਮ ਜਿਹੜੀ Congress ਪਾਰਟੀ ਹੈ ਉਹ ਲਾ ਸਕਦੀ ਹੈ, ਲੇਕਿਨ ਉਹਨਾਂ ਦੀ ਟਿਕਟ ਜਿਹੜੀ ਹੈ ਉਹ ਕੱਟਦੀ ਹੋਈ ਨਜ਼ਰ ਆਈ ਹੈ।
ਹੈਡਿੰਗ ਰੀਫਰੈਸ਼ ਕਰ, ਹੈਡਿੰਗ ਰੀਫਰੈਸ਼ ਕਰ। ਤੂੰ ਤੂੰ ਮੇਰੀ ਹਾਂ।
ਔਰ ਹੁਣ ਜਿਸ ਢੰਗ ਦੇ ਨਾਲ ਉੱਥੇ ਸਿੱਧੇ ਤੌਰ ਤੇ ਅਮਰਜੀਤ ਕੌਰ ਸਾਹੂਕੇ ਨੂੰ ਟਿਕਟ ਮਿਲਿਆ ਹੈ, ਸਪਸ਼ਟ ਲਫ਼ਜ਼ਾਂ ਦੇ ਵਿੱਚ ਵਿਨਰਬਿਲਟੀ ਜਿਹੜੀ ਹੈ ਉਹੀ ਮਸਟ ਰੱਖੀ ਗਈ ਹੈ। ਇੱਕ ਪ੍ਰੋਪਰ ਪਹਿਲਾਂ ਮੰਥਨ ਕੀਤਾ ਜਾਂਦਾ ਸੀਟਾਂ ਦੇ ਉੱਪਰ, ਉਸ ਤੋਂ ਬਾਅਦ ਕੈਂਡੀਡੇਟ ਜਿਹੜੇ ਨੇ ਉਹ ਐਲਾਨੇ ਜਾਂਦੇ ਨੇ। ਔਰ ਅੱਜ ਉਸੇ ਕ੍ਰਮ ਦੇ ਵਿੱਚ ਅੱਗੇ ਵਧਦੇ ਹੋਏ Congress ਪਾਰਟੀ ਜਿਸ ਢੰਗ ਦੇ ਨਾਲ ਦੋ ਸੀਟਾਂ ਦੇ ਉੱਪਰ ਕੈਂਡੀਡੇਟ ਐਲਾਨਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਇਹ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਜਾਂਦੇ ਨੇ ਤੇ ਇਹਨਾਂ ਨੂੰ ਜਨਤਾ ਦਾ ਕਿਸ ਢੰਗ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆਉਂਦਾ ਹੈ।
ਤੂੰ ਮੈਨੂੰ ਉਹਦੇ ਵਿੱਚ ਹੋਰ ਕਿੰਨੇ ਉਮੀਦਵਾਰ ਦਾ ਐਲਾਨ ਹੋ ਚੁੱਕਾ?
ਜੀ
ਤਾਂ ਜਿਹੜੇ ਫਰੀਦਕੋਟ ਦੇ ਵਿੱਚ ਜਿਹੜੇ Muhammad Sadiq ਦੀ ਟਿਕਟ ਕੱਟੀ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, Muhammad Sadiq ਦੀ ਟਿਕਟ ਨੂੰ ਲੈ ਕੇ ਪਹਿਲਾਂ ਹੀ ਚਰਚਾਵਾਂ ਸੀ ਕਿ Muhammad Sadiq ਦੀ ਟਿਕਟ ਜਿਹੜੀ ਹੈ ਉਹ ਕੱਟੀ ਜਾ ਸਕਦੀ ਹੈ। ਹਾਲਾਂਕਿ Sadiq ਜਿਹੜੇ ਨੇ ਉਹ ਜ਼ਰੂਰ ਸੰਤੁਸ਼ਟ ਨਜ਼ਰ ਆਉਂਦੇ ਸੀ, ਕਹਿੰਦੇ ਸੀ ਕਿ ਹਾਂ, ਜੇਕਰ ਪਾਰਟੀ ਨੇ ਜ਼ਿੰਮੇਵਾਰੀ ਲਾਈ ਤੇ ਉਹ ਜ਼ਿੰਮੇਵਾਰੀ ਨੂੰ ਨਿਭਾਉਣਗੇ, ਲੇਕਿਨ ਹੁਣ ਉਹਨਾਂ ਦੀ ਟਿਕਟ ਕੱਟੀ ਗਈ ਹੈ।
Congress ਦੀ ਤਰਫ ਤੋਂ ਲਿਸਟ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਉਮੀਦਵਾਰਾਂ ਦਾ ਉਹ ਮੈਨੂੰ ਲਿਸਟ ਵੀ ਬਣਾਓ।
ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦਾ ਇਸ ਦੇ ਉੱਪਰ ਕੀ ਕੁਝ ਪ੍ਰਤੀਕਰਮ ਨਿਕਲ ਕੇ ਸਾਹਮਣੇ ਆਉਂਦਾ। ਲੇਕਿਨ ਹਾਂ, ਇੰਨਾ ਜ਼ਰੂਰ ਹੈ ਕਿ ਇੱਕ ਨਵਾਂ ਚਿਹਰਾ ਉਹ ਜ਼ਰੂਰ ਚੋਣ ਮੈਦਾਨ ਦੇ ਵਿੱਚ ਉਤਰਦਾ ਹੋਇਆ ਨਜ਼ਰ ਆਇਆ। ਉਸਨੂੰ ਫਰੀਦਕੋਟ ਹਲਕੇ ਦੀ ਜਨਤਾ, ਉੱਥੇ ਦੇ ਕਾਂਗਰਸੀ ਲੀਡਰ ਕਿਆ ਤਰਜੀਹ ਦਿੰਦੇ ਨੇ, ਹੁਣ ਇੱਕ ਵੱਡਾ ਸਵਾਲ ਹੋਏਗਾ। ਜੀ
ਜੀ, ਜਿਵੇਂ ਪਹਿਲੇ ਵੀ ਜੇਕਰ ਗੱਲ ਕਰੀਏ, Congress ਦੇ ਵਿੱਚ ਲਗਾਤਾਰ ਲੀਡਰਾਂ ਦਾ ਵਿਰੋਧ ਚੱਲ ਰਿਹਾ ਹੈ, ਕਿਉਂਕਿ ਜਿਵੇਂ ਗਾਂਧੀ ਦੀ ਗੱਲ ਕਰੀਏ ਤਾਂ ਉਸ ਨੂੰ ਜਿੱਥੇ ਟਿਕਟ ਦਿੱਤੀ ਗਈ ਸੀ, ਲਗਾਤਾਰ ਜਿਹੜਾ ਇਹ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਸ ਦੀ ਗੱਲ ਕਰੀਏ ਜੇਕਰ ਜਲੰਧਰ ਤੋਂ ਜਲੰਧਰ ਤੋਂ ਵੀ ਵਿਰੋਧ ਹੋ ਰਿਹਾ। ਇਸ ਨੂੰ ਲੈ ਕੇ ਤੁਹਾਨੂੰ ਤੁਹਾਡਾ ਕੀ ਕਹਿਣਾ ਕਿ Muhammad Sadiq ਦੀ ਜਿਵੇਂ ਹੁਣ ਟਿਕਟ ਕੱਟ ਦਿੱਤੀ ਹੈ, ਉਹ ਉਹਨਾਂ ਖਬਰਾਂ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਸੀ ਕਿ ਉਸ ਵੇਲੇ ਵੀ ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਵੀ ਕੋਈ ਵਿਰੋਧ ਦੇਖਣ ਨੂੰ ਮਿਲ ਸਕਦਾ ਹੈ?
ਦੇਖੋ, ਵਿਰੋਧ ਵਿਰੋਧ ਜ਼ਰੂਰ ਹੁੰਦਾ ਹੈ, ਕਿਉਂਕਿ ਜਦੋਂ ਕੋਈ ਲੀਡਰ ਦੇ ਨਾਲ ਉਸਦੇ ਵਰਕਰ ਜੁੜੇ ਹੁੰਦੇ ਨੇ, ਜਦੋਂ ਉਨ ਵਰਕਰਾਂ ਨੂੰ ਲੱਗਦਾ ਹੈ ਕਿ ਲੀਡਰ ਤੇ ਭਰੋਸਾ ਨਹੀਂ ਜਤਾਇਆ ਗਿਆ, ਲੀਡਰ ਨੂੰ ਤਰਜੀਹ ਨਹੀਂ ਦਿੱਤੀ ਗਈ, ਲੀਡਰ ਨੂੰ ਦਰਕਿਨਾਰ ਕਰਕੇ ਉਸਦੀ ਜਗ੍ਹਾ ਕਿਸੇ ਹੋਰ ਨੂੰ ਟਿਕਟ ਦਿੱਤੀ ਗਈ ਹੈ, ਤੇ ਫਿਰ ਵਰਕਰ ਜਿਹੜੇ ਨੇ ਉਹ ਜ਼ਰੂਰ ਵਿਰੋਧ ਜਤਾਉਂਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ Muhammad Sadiq ਦੇ ਨਾਲ ਵੀ ਇੱਕ ਵੱਡਾ ਤਬਕਾ ਜਿਹੜਾ ਫਰੀਦਕੋਟ ਹਲਕੇ ਦੇ ਵਿੱਚ ਉਹਨਾਂ ਦੇ ਨਾਲ ਜੁੜਿਆ ਹੋਇਆ ਨਜ਼ਰ ਆਉਂਦਾ। ਹੁਣ ਉਹਨਾਂ ਦੀ ਜਿਹੜੀ ਟਿਕਟ ਕੱਟੀ ਗਈ ਹੈ, ਉਹ ਕਿਸ ਲਹਿਜ਼ੇ ਦੇ ਵਿੱਚ ਕੱਟੀ ਗਈ ਹੈ, ਉਸ ਨੂੰ ਲੈ ਕੇ ਪਾਰਟੀ ਕੀ ਸਪਸ਼ਟੀਕਰਨ ਦਿੰਦੀ ਨਜ਼ਰ ਆਏਗੀ, ਔਰ ਕਿਆ Muhammad Sadiq ਨੂੰ ਵੀ ਇਸ ਗੱਲ ਦੀ ਜਾਣਕਾਰੀ ਸੀ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਊਗੀ?
ਜੀ
Muhammad Sadiq ਦਾ ਸਭ ਤੋਂ ਪਹਿਲਾਂ ਤੇ ਪ੍ਰਤੀਕਰਮ ਕੀ ਰਹਿੰਦਾ, ਇਹ ਇੱਕ ਵੇਖਣ ਵਾਲੀ ਗੱਲ ਰਹੇਗੀ, ਔਰ ਦੂਜਾ ਕਿਸ ਢੰਗ ਦੇ ਨਾਲ ਵਰਕਰ ਜਿਹੜੇ ਨੇ ਉਹ ਹੁਣ ਨਵੇਂ ਕੈਂਡੀਡੇਟ ਨੂੰ ਵੇਖਦੇ ਨੇ, ਇਹ ਇੱਕ ਵੱਡਾ ਸਵਾਲ ਹੋਏਗਾ। ਹਾਲਾਂਕਿ ਜ਼ਰੂਰ ਵਿਰੋਧ ਦੇ ਸੁਰ ਜਿਹੜੇ ਨੇ ਉੱਥੇ ਉੱਥੇ ਵੇਖਣ ਨੂੰ ਮਿਲ ਸਕਦੇ ਨੇ। ਜੀ।
ਜੀ, ਤੁਹਾਡਾ ਜਾਣਕਾਰੀ ਲਈ ਧੰਨਵਾਦ ਵਨੀਤ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Congress ਨੇ ਇੱਕ ਹੋਰ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਦੋ ਉਮੀਦਵਾਰਾਂ ਦਾ ਜਿਹੜਾ ਇਹ ਨਾਂ ਕੀਤਾ ਹੈ, ਜਿਸ ਦੇ ਵਿੱਚ ਫਰੀਦਕੋਟ ਤੋਂ ਤੇ ਗੁਰਦਾਸਪੁਰ ਤੋਂ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਤੇ Muhammad Sadiq ਦਾ ਜਿਹੜਾ ਹੈ Muhammad Sadiq ਦਾ ਨਾਂ ਜਿਹੜਾ ਹੈ ਫਰੀਦਕੋਟ ਤੋਂ ਕੱਟ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਤਾਂ ਇਸ ਇਸ ਨੂੰ ਲੈ ਕੇ ਮੇਰੇ ਸਹਿਯੋਗੀ ਤੇ DainikSavera ਦੇ ਡਿਪਟੀ ਐਡੀਟਰ ਜਿਹੜੇ ਨੇ ਰਿਮਾਂਸ਼ੂ ਗਾਬਾ ਜੁੜ ਚੁੱਕੇ ਨੇ। ਜੀ ਰਿਮਾਂਸ਼ੂ, ਜਿੱਦਾਂ Congress ਵੱਲੋਂ ਦੋ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ, ਫਰੀਦਕੋਟ ਤੇ ਗੁਰਦਾਸਪੁਰ ਦੇ ਵਿੱਚ, ਤੇ ਫਰੀਦਕੋਟ ਤੋਂ Muhammad Sadiq ਦੀ ਟਿਕਟ ਜਿਹੜੀ ਹੈ ਕੱਟ ਦਿੱਤੀ ਗਈ ਹੈ।
ਬਿਲਕੁਲ, ਜਿਸ ਤਰ੍ਹਾਂ ਇਹ Congress ਦੀ ਟਿਕਟਾਂ ਆਈਆਂ ਨੇ, ਇਹਦੇ ਵਿੱਚ ਸਾਫ਼ ਤੌਰ ਤੇ ਲੱਗ ਰਿਹਾ ਸੀਗਾ ਕਿ ਫਰੀਦਕੋਟ ਤੋਂ ਸ਼ਾਇਦ ਜਿਹੜਾ Muhammad Sadiq ਦੀ ਨੂੰ ਇਸ ਵਾਰੀ ਟਿਕਟ ਨਹੀਂ ਮਿਲੇਗੀ ਤੇ ਇਸੇ ਕਰਕੇ ਸ਼ਾਇਦ ਇਸ ਟਿਕਟ ਨੂੰ ਐਲਾਨ ਕਰਨ ਦੇ ਵਿੱਚ ਰਵੀ ਦੇਰੀ ਵੀ ਹੋਈ ਹੈ। ਅਮਰਜੀਤ ਸਿੰਘ ਸੋਖਿਆ ਨੂੰ ਜਿਵੇਂ ਤੁਸੀਂ ਦੱਸਿਆ ਕਿ ਫਰੀਦਕੋਟ ਤੋਂ ਉਮੀਦਵਾਰ ਬਣਾਇਆ ਗਿਆ, ਇਹਦੇ ਨਾਲ ਹੀ ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ, ਆਮ ਆਦਮੀ ਪਾਰਟੀ ਦੇ ਵੱਲੋਂ ਸ਼ਾਇਦ ਅਕਾਲੀ ਦਲ 'ਚ ਇਹਨਾਂ ਦਾ ਪਿਛੋਕੜ ਸੀਗਾ, ਉੱਥੋਂ ਛੱਡ ਕੇ ਇਹ Congress ਇਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਹੈ। ਦੋਵੇਂ ਹੀ ਉਮੀਦਵਾਰ ਜੇ ਆਪਾਂ ਇਹ ਦੇਖੀਏ, ਦੋਵੇਂ ਉਮੀਦਵਾਰ ਨਵੇਂ ਤਰ੍ਹਾਂ ਦੇ, ਨਵੇਂ ਕਿਸਮ ਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ Congress ਨੇ ਆਪਣਾ ਉਮੀਦਵਾਰ ਬਣਾਇਆ।
ਜੀ
ਜੀ,
ਜੀ ਤੇ ਜਿਵੇਂ ਜੇਕਰ ਗੱਲ ਕਰੀਏ ਗਾਂਧੀ ਦੀ ਟਿਕਟ ਜਦੋਂ ਮਿਲੀ ਸੀ, ਉਸ ਤੋਂ ਬਾਅਦ ਵਰਕਰਾਂ ਵੱਲੋਂ ਲਗਾਤਾਰ ਰੋਸ ਕੀਤਾ ਜਾ ਰਿਹਾ, ਤੇ ਤੁਹਾਨੂੰ ਕੀ ਲੱਗਦਾ ਕਿ Muhammad Sadiq ਨੂੰ ਜਦੋਂ ਟਿਕਟ ਕੱਟੀ ਹੈ ਤਾਂ ਅੱਗੇ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਸਕਦਾ ਹੈ?
ਹੋ ਸਕਦਾ ਹੋ ਸਕਦਾ ਹੋ ਸਕਦਾ ਕਿ ਕੋਈ ਇਸ ਤਰ੍ਹਾਂ ਦੀ ਰੋਸ ਪ੍ਰਦਰਸ਼ਨ Muhammad Sadiq ਦੇ ਗੁੱਟ ਦੇ ਵੱਲੋਂ ਵੀ ਕੀਤੇ ਜਾਣ, ਬਾਕੀ ਸੁਰ ਉਹਨਾਂ ਵੱਲੋਂ ਵੀ ਹੁਣੇ ਦਿਖਾਏ ਜਾ ਰਹੇ ਸੀਗੇ, ਪਰ ਹੋ ਵੀ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Congress ਲਈ ਵੱਡੀ ਮੁਸ਼ਕਲ ਫਰੀਦਕੋਟ ਹਲਕੇ 'ਚ ਖੜੀ ਹੋਵੇ। ਜੀ ਰਵੀ, ਧੰਨਵਾਦ।
ਤੇ ਜਾਣਕਾਰੀ ਧੰਨਵਾਦ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ Congress ਵੱਲੋਂ ਦੋ ਉਮੀਦਵਾਰਾਂ ਦੀ ਜਿਹੜੀ ਹੈ ਲਿਸਟ ਜਾਰੀ ਕਰ ਦਿੱਤੀ ਗਈ ਹੈ। ਤਾਂ ਦੋ ਜਿਹੜੇ ਨੇ ਫਰੀਦਕੋਟ ਤੋਂ ਫਰੀਦਕੋਟ ਤੋਂ ਹੁਸ਼ਿਆਰਪੁਰ ਦੇ ਜਿਹੜੇ ਦੋ ਦੋ ਹਲਕੇ ਨੇ, ਉੱਥੋਂ ਦੋ ਉਮੀਦਵਾਰਾਂ ਦਾ ਜਿਹੜਾ ਇਹ ਨਾਂ ਕੀਤਾ ਗਿਆ, ਤਾਂ Muhammad Sadiq ਜਿਹੜੇ ਨੇ, Muhammad Sadiq, ਉਹਨਾਂ ਨੂੰ ਜਿਹੜਾ ਇਹ ਟਿਕਟ ਨਹੀਂ ਦਿੱਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਪੰਜ ਪੰਜ ਤੋਂ ਛੇ ਜਿਹੜੇ ਉਮੀਦਵਾਰਾਂ ਦਾ ਜਿਹੜਾ ਇਹ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਫਤਿਹਗੜ੍ਹ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਤੇ ਬਠਿੰਡਾ ਤੋਂ ਜੀਤ ਮੋਹਿੰਦਰ ਸਿੰਘ ਸਿੱਧੂ, ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਔਰ ਪਟਿਆਲਾ ਤੋਂ ਧਰਮਵੀਰ ਗਾਂਧੀ। ਤਾਂ ਧਰਮਵੀਰ ਗਾਂਧੀ ਜਿਹੜੀ ਹੈ ਪਟਿਆਲਾ ਤੋਂ, ਉਹ ਲਗਾਤਾਰ ਉੱਥੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਸੀਟ ਜਿਹੜੀ ਹੈ ਉਸ ਨੂੰ ਲੈ ਕੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਸੀਟ ਨਹੀਂ ਦੇਣੀ ਸੀ, ਜਿਸ ਤੋਂ ਲਗਾਤਾਰ ਵਿਰੋਧ ਹੋ ਰਿਹਾ। ਤਾਂ ਇੱਕ ਵਾਰ ਫਿਰ Congress ਨੇ ਮੌਜੂਦਾ ਐਮਪੀ ਜਿਹੜੇ ਨੇ Muhammad Sadiq, ਲਗਾਤਾਰ ਪਿਛਲੀ ਵਾਰ ਵੀ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ ਕਿ Muhammad Sadiq ਦੀ ਟਿਕਟ ਕੱਟੀ ਜਾ ਸਕਦੀ ਹੈ। ਉਂਝ ਹੀ Congress ਨੇ ਦੋ ਉਮੀਦਵਾਰਾਂ ਦਾ ਐਲਾਨ ਕੀਤਾ ਫਰੀਦਕੋਟ ਤੇ ਗੁਰਦਾਸਪੁਰ ਦੇ ਵਿੱਚ, ਤੇ ਫਰੀਦਕੋਟ ਤੋਂ Muhammad Sadiq ਦੀ ਜਿਹੜੀ ਹੈ ਟਿਕਟ ਉਹ ਕੱਟ ਦਿੱਤੀ ਗਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਵੱਡੀ ਖਬਰ ਦੱਸ ਰਿਹਾ ਹੈ, Congress ਨੇ ਇੱਕ ਹੋਰ ਲਿਸਟ ਜਿਹੜੀ ਹੈ ਆਪਣੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਤਾਂ ਤੁਹਾਨੂੰ ਦੱਸ ਰਿਹਾ ਕਿ ਇਸ ਵੇਲੇ ਦੀ ਵੱਡੀ ਖਬਰ, Congress ਨੇ ਪੰਜਾਬ ਦੇ ਵਿੱਚ ਦੋ ਹੋਰ ਉਮੀਦਵਾਰਾਂ ਦਾ ਨਾਮ ਜਿਹੜਾ ਇਹ ਐਲਾਨ ਕੀਤਾ, ਇੱਕ ਹੋਰ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਗੁਰਦਾਸਪੁਰ ਤੇ ਫਰੀਦਕੋਟ ਤੋਂ ਦੋ ਉਮੀਦਵਾਰ ਐਲਾਨੇ ਨੇ। ਇਸ ਤਰ੍ਹਾਂ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਫਰੀਦਕੋਟ ਤੋਂ Muhammad Sadiq ਦੀ ਜਿਹੜੀ ਹੈ ਟਿਕਟ ਕੱਟ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਤੇ ਫਰੀਦਕੋਟ ਤੋਂ ਦੋ ਉਮੀਦਵਾਰ ਜਿਹੜੇ ਨੇ ਐਲਾਨੇ ਨੇ। ਗੁਰਦਾਸਪੁਰ ਤੋਂ ਯਾਮਨੀ ਗੋਮਰ ਤੇ ਫਰੀਦਕੋਟ ਤੋਂ ਅਮਰਜੀਤ ਕੌਰ ਸਾਹੂਕੀ ਨੂੰ ਜਿਹੜੀ ਹੈ ਉਮੀਦਵਾਰ ਵਜੋਂ Congress ਨੇ ਐਲਾਨਿਆ। ਦੋ ਸੀਟਾਂ ਤੇ ਪੰਜਾਬ ਦੇ ਵਿੱਚ Congress ਨੇ ਜਿਹੜੇ ਲਿਸਟ ਜਾਰੀ ਕੀਤੀ ਹੈ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Congress ਵੱਲੋਂ ਇੱਕ ਹੋਰ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ Congress ਨੇ ਦੋ ਉਮੀਦਵਾਰਾਂ ਦਾ ਜਿਹੜਾ ਇਹ ਐਲਾਨ ਕੀਤਾ, ਜਿਸ ਤੋਂ ਗੁਰਦਾਸਪੁਰ ਤੇ ਫਰੀਦਕੋਟ ਤੋਂ ਦੋ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਤੇ Muhammad Sadiq ਜਿਹੜੇ ਫਰੀਦਕੋਟ ਤੋਂ ਮੌਜੂਦਾ ਐਮਪੀ ਨੇ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ। ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਵਿਨੀਤ ਜੁੜ ਚੁੱਕੇ ਨੇ। ਜੀ ਵਿਨੀਤ, ਜਿਹੜਾ Congress ਦੇ Congress ਨੇ ਪੰਜਾਬ ਦੇ ਵਿੱਚ ਦੋ ਹੋਰ ਉਮੀਦਵਾਰਾਂ ਦਾ ਐਲਾਨ ਕੀਤਾ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ Congress ਦੀ ਤਰਫੋਂ ਦੋ ਸੀਟਾਂ ਤੇ ਅਨਾਉਂਸਮੈਂਟ ਕੀਤੀ ਗਈ ਔਰ ਜਿਹੜੀਆਂ ਦੋ ਸੀਟਾਂ ਅਨਾਉਂਸ ਹੋਈਆਂ ਨੇ, ਉਸ ਦੇ ਵਿੱਚ ਜਿਸ ਢੰਗ ਦੇ ਨਾਲ ਦੋਨੋਂ ਚਿਹਰੇ ਜਿਹੜੇ ਵੇਖੇ ਗਏ ਨੇ, ਹੁਸ਼ਿਆਰਪੁਰ ਸੀਟ ਦੀ ਗੱਲ ਕਰੀਏ, ਯਾਮਿਨੀ ਗਰੋਵਰ ਦਾ ਨਾਂ ਸਾਹਮਣੇ ਆਇਆ ਔਰ ਦੂਜੀ ਜਿਹੜੀ ਫਰੀਦਕੋਟ ਦੀ ਸੀਟ ਹੈ, ਉੱਥੇ ਅਮਰਜੀਤ ਕੌਰ ਸਾਹੂਕੇ ਨੂੰ ਟਿਕਟ ਦਿੱਤਾ ਗਿਆ। ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਸ ਢੰਗ ਦੇ ਨਾਲ ਇੱਕ ਸਿਟਿੰਗ ਐਮਪੀ ਦੀ ਵੀ ਗੱਲ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਮਿਲ ਸਕਦੀ ਹੈ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਆਮ ਜਿਹੜੀ Congress ਪਾਰਟੀ ਹੈ ਉਹ ਲਾ ਸਕਦੀ ਹੈ, ਲੇਕਿਨ ਉਹਨਾਂ ਦੀ ਟਿਕਟ ਜਿਹੜੀ ਹੈ ਉਹ ਕੱਟਦੀ ਹੋਈ ਨਜ਼ਰ ਆਈ ਹੈ।
ਹੈਡਿੰਗ ਰੀਫਰੈਸ਼ ਕਰ, ਹੈਡਿੰਗ ਰੀਫਰੈਸ਼ ਕਰ ਤੂੰ ਤੂੰ
ਔਰ ਹੁਣ ਜਿਸ ਢੰਗ ਦੇ ਨਾਲ ਉੱਥੇ ਸਿੱਧੇ ਤੌਰ ਤੇ ਅਮਰਜੀਤ ਕੌਰ ਸਾਹੂਕੇ ਨੂੰ ਟਿਕਟ ਮਿਲਿਆ ਹੈ, ਸਪਸ਼ਟ ਲਫ਼ਜ਼ਾਂ ਦੇ ਵਿੱਚ ਵਿਨਰਬਿਲਟੀ ਜਿਹੜੀ ਹੈ ਉਹੀ ਮਸਟ ਰੱਖੀ ਗਈ ਹੈ। ਇੱਕ ਪ੍ਰੋਪਰ ਪਹਿਲਾਂ ਮੰਥਨ ਕੀਤਾ ਜਾਂਦਾ ਸੀਟਾਂ ਦੇ ਉੱਪਰ, ਉਸ ਤੋਂ ਬਾਅਦ ਕੈਂਡੀਡੇਟ ਜਿਹੜੇ ਨੇ ਉਹ ਐਲਾਨੇ ਜਾਂਦੇ ਨੇ। ਔਰ ਅੱਜ ਉਸੇ ਕ੍ਰਮ ਦੇ ਵਿੱਚ ਅੱਗੇ ਵਧਦੇ ਹੋਏ Congress ਪਾਰਟੀ ਜਿਸ ਢੰਗ ਦੇ ਨਾਲ ਦੋ ਸੀਟਾਂ ਦੇ ਉੱਪਰ ਕੈਂਡੀਡੇਟ ਐਲਾਨਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਇਹ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਜਾਂਦੇ ਨੇ ਤਾਂ ਇਹਨਾਂ ਨੂੰ ਜਨਤਾ ਦਾ ਕਿਸ ਢੰਗ ਦਾ ਰਿਸਪੌਂਸ ਮਿਲਦਾ ਹੋਇਆ ਨਜ਼ਰ ਆਉਂਦਾ ਹੈ।
ਤੁਹਾਨੂੰ ਦੱਸਦੇ ਕਿ ਹੋਰ ਕਿੰਨੇ ਉਮੀਦਵਾਰ ਦਾ ਐਲਾਨ ਹੋ ਚੁੱਕਾ ਹੈ।
ਜੀ
ਤਾਂ ਜਿਹੜੇ ਫਰੀਦਕੋਟ ਦੇ ਵਿੱਚ ਜਿਹੜੇ Muhammad Sadiq ਦੀ ਟਿਕਟ ਕੱਟੀ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ, Muhammad Sadiq ਦੀ ਟਿਕਟ ਨੂੰ ਲੈ ਕੇ ਪਹਿਲਾਂ ਹੀ ਚਰਚਾਵਾਂ ਸੀ ਕਿ Muhammad Sadiq ਦੀ ਟਿਕਟ ਜਿਹੜੀ ਹੈ ਉਹ ਕੱਟੀ ਜਾ ਸਕਦੀ ਹੈ। ਹਾਲਾਂਕਿ Sadiq ਜਿਹੜੇ ਨੇ ਉਹ ਜ਼ਰੂਰ ਸੰਤੁਸ਼ਟ ਨਜ਼ਰ ਆਉਂਦੇ ਸੀ, ਕਹਿੰਦੇ ਸੀ ਕਿ ਹਾਂ ਜੇਕਰ ਪਾਰਟੀ ਨੇ ਜ਼ਿੰਮੇਵਾਰੀ ਲਾਈ ਤੇ ਉਹ ਜ਼ਿੰਮੇਵਾਰੀ ਨੂੰ ਨਿਭਾਉਣਗੇ, ਲੇਕਿਨ ਹੁਣ ਉਹਨਾਂ ਦੀ ਟਿਕਟ ਕੱਟੀ ਗਈ ਹੈ।
Congress ਦੇ ਕਿਹੜੇ ਕਿਹੜੇ ਲਿਸਟ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਉਮੀਦਵਾਰਾਂ ਦਾ ਉਹਨਾਂ ਲਿਸਟ ਵੀ ਫੜਾਓ।
ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦਾ ਇਸ ਦੇ ਉੱਪਰ ਕੀ ਕੁਝ ਪ੍ਰਤੀਕਰਮ ਨਿਕਲ ਕੇ ਸਾਹਮਣੇ ਆਉਂਦਾ। ਲੇਕਿਨ ਹਾਂ, ਇੰਨਾ ਜ਼ਰੂਰ ਹੈ ਕਿ ਇੱਕ ਨਵਾਂ ਚਿਹਰਾ ਉਹ ਜ਼ਰੂਰ ਚੋਣ ਮੈਦਾਨ ਦੇ ਵਿੱਚ ਉਤਰਦਾ ਹੋਇਆ ਨਜ਼ਰ ਆਇਆ। ਉਸਨੂੰ ਫਰੀਦਕੋਟ ਹਲਕੇ ਦੀ ਜਨਤਾ, ਉੱਥੇ ਦੇ ਕਾਂਗਰਸੀ ਲੀਡਰ ਕਿਆ ਤਰਜੀਹ ਦਿੰਦੇ ਨੇ, ਹੁਣ ਇੱਕ ਵੱਡਾ ਸਵਾਲ ਹੋਏਗਾ। ਜੀ
ਜੀ, ਜਿਵੇਂ ਪਹਿਲੇ ਵੀ ਜੇਕਰ ਗੱਲ ਕਰੀਏ, Congress ਦੇ ਵਿੱਚ ਲਗਾਤਾਰ ਲੀਡਰਾਂ ਦਾ ਵਿਰੋਧ ਚੱਲ ਰਿਹਾ ਹੈ, ਕਿਉਂਕਿ ਜਿਵੇਂ ਗਾਂਧੀ ਦੀ ਗੱਲ ਕਰੀਏ ਤਾਂ ਉਸ ਨੂੰ ਜਿੱਥੇ ਟਿਕਟ ਦਿੱਤੀ ਗਈ ਸੀ, ਲਗਾਤਾਰ ਜਿਹੜਾ ਇਹ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਸ ਦੀ ਗੱਲ ਕਰੀਏ ਜੇਕਰ ਜਲੰਧਰ ਤੋਂ ਜਲੰਧਰ ਤੋਂ ਵੀ ਵਿਰੋਧ ਹੋ ਰਿਹਾ। ਇਸ ਨੂੰ ਲੈ ਕੇ ਤੁਹਾਨੂੰ ਤੁਹਾਡਾ ਕੀ ਕਹਿਣਾ ਕਿ Muhammad Sadiq ਦੀ ਜਿਵੇਂ ਹੁਣ ਟਿਕਟ ਕੱਟ ਦਿੱਤੀ ਹੈ, ਉਹ ਉਹਨਾਂ ਖਬਰਾਂ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਸੀ ਕਿ ਉਸ ਵੇਲੇ ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਵੀ ਕੋਈ ਵਿਰੋਧ ਦੇਖਣ ਨੂੰ ਮਿਲ ਸਕਦਾ ਹੈ?
ਦੇਖੋ, ਵਿਰੋਧ ਵਿਰੋਧ ਜ਼ਰੂਰ ਹੁੰਦਾ ਹੈ, ਕਿਉਂਕਿ ਜਦੋਂ ਕੋਈ ਲੀਡਰ ਦੇ ਨਾਲ ਉਸਦੇ ਵਰਕਰ ਜੁੜੇ ਹੁੰਦੇ ਨੇ, ਜਦੋਂ ਉਨ ਵਰਕਰਾਂ ਨੂੰ ਲੱਗਦਾ ਹੈ ਕਿ ਲੀਡਰ ਤੇ ਭਰੋਸਾ ਨਹੀਂ ਜਤਾਇਆ ਗਿਆ, ਲੀਡਰ ਨੂੰ ਤਰਜੀਹ ਨਹੀਂ ਦਿੱਤੀ ਗਈ, ਲੀਡਰ ਨੂੰ ਦਰਕਿਨਾਰ ਕਰਕੇ ਉਸਦੀ ਜਗ੍ਹਾ ਕਿਸੇ ਹੋਰ ਨੂੰ ਟਿਕਟ ਦਿੱਤੀ ਗਈ ਹੈ, ਤੇ ਫਿਰ ਵਰਕਰ ਜਿਹੜੇ ਨੇ ਉਹ ਜ਼ਰੂਰ ਵਿਰੋਧ ਜਤਾਉਂਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ Muhammad Sadiq ਦੇ ਨਾਲ ਵੀ ਇੱਕ ਵੱਡਾ ਤਬਕਾ ਜਿਹੜਾ ਫਰੀਦਕੋਟ ਹਲਕੇ ਦੇ ਵਿੱਚ ਉਹਨਾਂ ਦੇ ਨਾਲ ਜੁੜਿਆ ਹੋਇਆ ਨਜ਼ਰ ਆਉਂਦਾ। ਹੁਣ ਉਹਨਾਂ ਦੀ ਜਿਹੜੀ ਟਿਕਟ ਕੱਟੀ ਗਈ ਹੈ ਉਹ ਕਿਸ ਲਹਿਜ਼ੇ ਦੇ ਵਿੱਚ ਕੱਟੀ ਗਈ ਹੈ, ਉਸ ਨੂੰ ਲੈ ਕੇ ਪਾਰਟੀ ਕੀ ਸਪਸ਼ਟੀਕਰਨ ਦਿੰਦੀ ਨਜ਼ਰ ਆਏਗੀ।
ਜੀ
ਔਰ ਕਿਆ Muhammad Sadiq ਨੂੰ ਵੀ ਇਸ ਗੱਲ ਦੀ ਜਾਣਕਾਰੀ ਸੀ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਊਗੀ? Muhammad Sadiq ਦਾ ਸਭ ਤੋਂ ਪਹਿਲਾਂ ਤੇ ਪ੍ਰਤੀਕਰਮ ਕੀ ਰਹਿੰਦਾ, ਇਹ ਇੱਕ ਵੇਖਣ ਵਾਲੀ ਗੱਲ ਰਹੇਗੀ। ਔਰ ਦੂਜਾ, ਕਿਸ ਢੰਗ ਦੇ ਨਾਲ ਵਰਕਰ ਜਿਹੜੇ ਨੇ ਉਹ ਹੁਣ ਨਵੇਂ ਕੈਂਡੀਡੇਟ ਨੂੰ ਵੇਖਦੇ ਨੇ, ਇਹ ਇੱਕ ਵੱਡਾ ਸਵਾਲ ਹੋਏਗਾ। ਹਾਲਾਂਕਿ ਜ਼ਰੂਰ ਵਿਰੋਧ ਦੇ ਸੁਰ ਜਿਹੜੇ ਨੇ ਉੱਥੇ ਉੱਥੇ ਵੇਖਣ ਨੂੰ ਮਿਲ ਸਕਦੇ ਨੇ। ਜੀ।
ਜੀ, ਤੁਹਾਡਾ ਜਾਣਕਾਰੀ ਲਈ ਧੰਨਵਾਦ ਵਨੀਤ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Congress ਨੇ ਇੱਕ ਹੋਰ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਦੋ ਉਮੀਦਵਾਰਾਂ ਦਾ ਜਿਹੜਾ ਇਹ ਨਾਂ ਕੀਤਾ ਹੈ, ਜਿਸ ਦੇ ਵਿੱਚ ਫਰੀਦਕੋਟ ਤੋਂ ਤੇ ਗੁਰਦਾਸਪੁਰ ਤੋਂ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਤੇ Muhammad Sadiq ਦਾ ਜਿਹੜਾ ਹੈ Muhammad Sadiq ਦਾ ਨਾਂ ਜਿਹੜਾ ਹੈ ਫਰੀਦਕੋਟ ਤੋਂ ਕੱਟ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਤਾਂ ਇਸ ਇਸ ਨੂੰ ਲੈ ਕੇ ਮੇਰੇ ਸਹਿਯੋਗੀ ਤੇ DainikSavera ਦੇ ਡਿਪਟੀ ਐਡੀਟਰ ਜਿਹੜੇ ਨੇ ਰਿਮਾਂਸ਼ੂ ਗਾਬਾ ਜੁੜ ਚੁੱਕੇ ਨੇ। ਜੀ ਰਿਮਾਂਸ਼ੂ, ਜਿੱਦਾਂ Congress ਵੱਲੋਂ ਦੋ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ, ਫਰੀਦਕੋਟ ਤੇ ਗੁਰਦਾਸਪੁਰ ਦੇ ਵਿੱਚ, ਤੇ ਫਰੀਦਕੋਟ ਤੋਂ Muhammad Sadiq ਦੀ ਟਿਕਟ ਜਿਹੜੀ ਹੈ ਕੱਟ ਦਿੱਤੀ ਗਈ ਹੈ।
ਬਿਲਕੁਲ, ਜਿਸ ਤਰ੍ਹਾਂ ਇਹ Congress ਦੀ ਟਿਕਟਾਂ ਆਈਆਂ ਨੇ, ਇਹਦੇ ਵਿੱਚ ਸਾਫ਼ ਤੌਰ ਤੇ ਲੱਗ ਰਿਹਾ ਸੀਗਾ ਕਿ ਫਰੀਦਕੋਟ ਤੋਂ ਸ਼ਾਇਦ ਜਿਹੜਾ Muhammad Sadiq ਦੀ ਨੂੰ ਇਸ ਵਾਰੀ ਟਿਕਟ ਨਹੀਂ ਮਿਲੇਗੀ ਤੇ ਇਸੇ ਕਰਕੇ ਸ਼ਾਇਦ ਇਸ ਟਿਕਟ ਨੂੰ ਐਲਾਨ ਕਰਨ ਦੇ ਵਿੱਚ ਰਵੀ ਦੇਰੀ ਵੀ ਹੋਈ ਹੈ। ਅਮਰਜੀਤ ਸਿੰਘ ਸੋਖੇ ਨੂੰ ਜਿਵੇਂ ਤੁਸੀਂ ਦੱਸਿਆ ਕਿ ਫਰੀਦਕੋਟ ਤੋਂ ਉਮੀਦਵਾਰ ਬਣਾਇਆ ਗਿਆ, ਇਹਦੇ ਨਾਲ ਹੀ ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ ਆਮ ਆਦਮੀ ਪਾਰਟੀ ਦੇ ਵੱਲੋਂ, ਸ਼ਾਇਦ ਅਕਾਲੀ ਦਲ ਚ ਇਹਨਾਂ ਦਾ ਪਿਛੋਕੜ ਸੀਗਾ, ਉੱਥੋਂ ਛੱਡ ਕੇ ਇਹ Congress ਇਹਨਾਂ ਨੇ ਜੁਆਇਨ ਕੀਤੀ ਸੀਗੀ ਤੇ ਇਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਹੈ। ਦੋਵੇਂ ਹੀ ਉਮੀਦਵਾਰ ਜੇ ਆਪਾਂ ਇਹ ਦੇਖੀਏ, ਦੋਵੇਂ ਉਮੀਦਵਾਰ ਨਵੇਂ ਤਰ੍ਹਾਂ ਦੇ, ਨਵੇਂ ਕਿਸਮ ਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ Congress ਨੇ ਆਪਣਾ ਉਮੀਦਵਾਰ ਬਣਾਇਆ।
ਜੀ
ਜੀ।
ਜੀ ਤੇ ਜਿਵੇਂ ਜੇਕਰ ਗੱਲ ਕਰੀਏ ਗਾਂਧੀ ਦੀ ਟਿਕਟ ਜਦੋਂ ਮਿਲੀ ਸੀ ਉਸ ਤੋਂ ਬਾਅਦ ਵਰਕਰਾਂ ਵੱਲੋਂ ਲਗਾਤਾਰ ਰੋਸ ਕੀਤਾ ਜਾ ਰਿਹਾ ਹੈ, ਤੇ ਤੁਹਾਨੂੰ ਕੀ ਲੱਗਦਾ ਕਿ Muhammad Sadiq ਨੂੰ ਜਦੋਂ ਟਿਕਟ ਕੱਟੀ ਹੈ ਤਾਂ ਅੱਗੇ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਸਕਦਾ ਹੈ?
ਹੋ ਸਕਦਾ ਹੋ ਸਕਦਾ ਹੋ ਸਕਦਾ ਕਿ ਕੋਈ ਇਸ ਤਰ੍ਹਾਂ ਦੀ ਰੋਸ ਪ੍ਰਦਰਸ਼ਨ Muhammad Sadiq ਦੇ ਗੁੱਟ ਦੇ ਵੱਲੋਂ ਵੀ ਕੀਤੇ ਜਾਣ, ਬਾਕੀ ਸੁਰ ਉਹਨਾਂ ਵੱਲੋਂ ਵੀ ਹੁਣੇ ਦਿਖਾਏ ਜਾ ਰਹੇ ਸੀਗੇ, ਪਰ ਹੋ ਵੀ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Congress ਲਈ ਵੱਡੀ ਮੁਸ਼ਕਲ ਫਰੀਦਕੋਟ ਹਲਕੇ 'ਚ ਖੜੀ ਹੋਵੇ। ਜੀ ਰਵੀ, ਧੰਨਵਾਦ।
ਤੇ ਜਾਣਕਾਰੀ ਧੰਨਵਾਦ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ Congress ਵੱਲੋਂ ਦੋ ਉਮੀਦਵਾਰਾਂ ਦੀ ਜਿਹੜੀ ਹੈ ਲਿਸਟ ਜਾਰੀ ਕਰ ਦਿੱਤੀ ਗਈ ਹੈ। ਤਾਂ ਦੋ ਜਿਹੜੇ ਨੇ ਫਰੀਦਕੋਟ ਤੋਂ ਫਰੀਦਕੋਟ ਤੋਂ ਹੁਸ਼ਿਆਰਪੁਰ ਦੇ ਜਿਹੜੇ ਦੋ ਦੋ ਹਲਕੇ ਨੇ ਉੱਥੋਂ ਦੋ ਉਮੀਦਵਾਰਾਂ ਦਾ ਜਿਹੜਾ ਇਹ ਨਾਂ ਕੀਤਾ ਗਿਆ। ਤਾਂ Muhammad Sadiq ਜਿਹੜੇ ਨੇ Muhammad Sadiq ਉਹਨਾਂ ਨੂੰ ਜਿਹੜਾ ਇਹ ਟਿਕਟ ਨਹੀਂ ਦਿੱਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਪੰਜ ਪੰਜ ਤੋਂ ਛੇ ਜਿਹੜੇ ਉਮੀਦਵਾਰਾਂ ਦਾ ਜਿਹੜਾ ਇਹ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਫਤਿਹਗੜ੍ਹ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਤੇ ਬਠਿੰਡਾ ਤੋਂ ਜੀਤ ਮੋਹਿੰਦਰ ਸਿੰਘ ਸਿੱਧੂ, ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਔਰ ਪਟਿਆਲਾ ਤੋਂ ਧਰਮਵੀਰ ਗਾਂਧੀ। ਤਾਂ ਧਰਮਵੀਰ ਗਾਂਧੀ ਜਿਹੜੀ ਹੈ ਪਟਿਆਲਾ ਤੋਂ, ਉਹ ਲਗਾਤਾਰ ਉੱਥੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਸੀਟ ਜਿਹੜੀ ਹੈ ਉਸ ਨੂੰ ਲੈ ਕੇ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਸੀਟ ਨਹੀਂ ਦੇਣੀ ਸੀ, ਜਿਸ ਤੋਂ ਲਗਾਤਾਰ ਵਿਰੋਧ ਹੋ ਰਿਹਾ। ਤਾਂ ਇੱਕ ਵਾਰ ਫਿਰ Congress ਨੇ ਮੌਜੂਦਾ ਐਮਪੀ ਜਿਹੜੇ ਨੇ Muhammad Sadiq, ਲਗਾਤਾਰ ਪਿਛਲੀ ਵਾਰ ਵੀ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ ਕਿ Muhammad Sadiq ਦੀ ਟਿਕਟ ਕੱਟੀ ਜਾ ਸਕਦੀ ਹੈ। ਉਂਝ ਹੀ Congress ਨੇ ਦੋ ਉਮੀਦਵਾਰਾਂ ਦਾ ਐਲਾਨ ਕੀਤਾ ਫਰੀਦਕੋਟ ਤੇ ਗੁਰਦਾਸਪੁਰ ਦੇ ਵਿੱਚ, ਤੇ ਫਰੀਦਕੋਟ ਤੋਂ Muhammad Sadiq ਦੀ ਜਿਹੜੀ ਹੈ ਟਿਕਟ ਉਹ ਕੱਟ ਦਿੱਤੀ ਗਈ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਵੱਡੀ ਖਬਰ ਦੱਸ ਰਿਹਾ ਹੈ, Congress ਨੇ ਇੱਕ ਹੋਰ ਲਿਸਟ ਜਿਹੜੀ ਹੈ ਆਪਣੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ, Congress ਨੇ ਪੰਜਾਬ